ਜੀਵਨ ਜੋਰ ਦਾ ਕੈਸਰ ਬਈਆ ਦੇ ਵੀ ਨਾਮ ਆ। ਆ ਸੁਣੋ ਜੀਵਨ ਜੋਰ ਦੀ ਕਹਾਣੀ। ਐਫ ਆਈ ਆਰ ਦੇ ਵਿੱਚ ਨਾਮ ਹੈ ਜਦੋਂ ਸ਼ੁਭ ਦੀ ਇਹ ਆ ਗਲਤੀ ਲਗਾ ਤੂੰ। ਅਸੀਂ ਠੀਕ ਕਰਾਂ ਓਕੇ ਰੈਡੀ ਕਰੋ। ਨੀਚੇ ਦੇਖੋ। ਮੈਂ ਮੈਂ ਤੁਹਾਨੂੰ ਲੋੜਾ ਵੀ ਦੱਸ ਕੇ ਦੇ ਰਹੇ ਹਾਂ। ਗੱਲ ਜ਼ਿਆਦਾ ਇਹ ਕਿ ਜੀ ਇਹ ਪਹਿਲਾ ਸਾਹਿਬ ਨੇ ਜ਼ਿਕਰ ਕੀਤਾ ਸੀਗਾ ਜੀਵਨ ਜੋਤ ਵਾਲੀ। ਜੀਵਨ ਜੋਰ ਐਫ ਆਈ ਆਰ ਦੇ ਵਿੱਚ ਚਲਾਨ ਵਿੱਚ ਉਹਦਾ ਨਾਮ ਹੈ। ਇਰ ਵੀ ਉਹਦੇ ਕੋਈ ਗ੍ਰਿਫਤਾਰੀ ਨਹੀਂ ਕੋਈ ਉਹਦੇ ਬਾਰੇ ਕੋਈ ਸਟੇਟ ਰਿਪੋਰਟ ਕਲੀਅਰ ਨਹੀਂ ਹੁਕਮਾਰੀ ਵੀ ਉਕੀ ਹੈ ਨੰਬਰ ਦੋ ਤੇ ਮੀਤ ਹੇਰ ਜੀ ਇਸ ਗੱਲ ਦਾ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰਦੇ ਆ ਵੀ ਦੋ ਮਲਟਰ ਤਾਂ ਅੰਕੜੇ ਆ ਪੰਜਾਬ ਦੇ ਤਾਂ ਫਿਰ ਦੂਜੇ ਤਾਂ ਬਾੜੇ ਇਸ ਕਰਕੇ ਤੁਸੀਂ ਬਦਲਤੇ ਕਾਲੀ ਕਾਂਗਰਸ ਤੇ ਵੀ ਦੋ ਕਤਲ ਹੁੰਦੇ ਸੀ ਤੁਸੀਂ ਚੰਗੇ ਵੀ ਦੋ ਕਤਲ ਕਰਵਾ ਰਹੇ ਹੋ ਦੂਜਾ ਉਹ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜੇ ਉਹੀ ਦੋ ਕਤਲ ਤੁਹਾਡੇ ਪਰਿਵਾਰ ਚ ਕੋਈ ਮੈਂਬਰ ਹੁੰਦਾ ਕਿ ਤੁਸੀਂ ਅੰਕੜਾ ਫਿਰ ਵੀ ਇਹੀ ਵਿਧਾਨ ਸਭਾ ਦੇ ਵਿੱਚ ਦਿੰਦੇ ਔਰ ਸਿੱਧੂ ਤੋਂ ਜ਼ਿਆਦਾ ਜਿਹੜਾ ਕਤਲ ਹੈ ਉਹ ਇੰਟਰਨੈਸ਼ਨਲ ਸੈਲੀਬ੍ਰਿਟੀ ਸੀ ਉਹ ਕੋਈ ਆਮ ਸਧਾਰਨ ਨਾਗਰਿਕ ਨਹੀਂ ਸੀ ਇੱਥੋਂ ਦਾ ਉਹਨੂੰ ਬਿਸ਼ਪਰ ਦੇ ਵਿੱਚ ਕੱਲ ਤੁਸੀਂ ਦੇਖਿਆਊਗਾ ਕੱਲ ਮੇਰੇ ਕੋਲੇ ਜਦ ਬਰਮਿੰਗਮ ਤੋਂ ਇੱਕ ਟੂਰ ਆਇਆ ਜਿਹਦੇ ਵਿੱਚ ਲੋਕਾਲੇ ਲੋਕਾਂ ਦੀ ਜਿਹੜੀ ਕਮਿਊਨਿਟੀ ਹੈ ਉਹਨਾਂ ਨੇ ਵੀ ਕਿਹਾ ਵੀ ਸਾਡੀ ਕਮਿਊਨਿਟੀ ਦੇ ਵਿੱਚ ਸਿੱਧੂ ਦਾ ਬਹੁਤ ਸਤਿਕਾਰ ਸੀ ਇੱਕ ਇੰਨਾ ਵੱਡਾ ਚਿਹਰਾ ਮਾਰਿਆ ਇਸ ਹਿਸਾਬ ਦਾ ਤੇ ਅਸੀਂ ਪਟਕੜੇਪੁਰ ਦੇ ਟੇਚ ਲਾਉਣ ਵਾਸਤੇ ਮੀਂਦੇ ਇਹ ਜੀਰੂ ਜੋਤ ਨਾਲ ਇਹਦਾ ਕੀ ਜਣਾ ਨਹੀਂ ਉਹ ਤੁਹਾਨੂੰ ਦੁੱਖ ਦਾ ਪ੍ਰਤਿਵਾ ਹੈ ਇਸ ਲਈ ਦੁਖੀ ਹੁੰਨਾ ਇਸ ਕਰਕੇ ਮੈਂ ਨਹੀਂ ਮੈਂ ਘਰੇ ਬੈਠਾ ਸੀ ਮੈਂ ਜਦੋਂ ਇਹ ਇਹਨਾਂ ਦੀ ਇਹ ਕਰਤੁਰਤਾ ਵੇਖੀ ਆ ਵੀ ਇਸ ਪੱਧਰ ਤੱਕ ਕਿੰਨੇ ਇਕੱਲੇ ਜੀਵ ਮੀਤ ਹੇਰ ਨਹੀਂ ਅਕਾਲੀ ਕੈਂਡੀਡੇਟ ਵੀ ਜਿਨ੍ਹਾਂ ਨੂੰ ਮੈਂ 4 ਨੰਬਰ ਨਾਮਿਨੇਟ ਕਰਕੇ ਸੱਟ ਦੇ ਸਾਹਮਣੇ ਦੇ ਦਿੱਤੇ ਆ ਉਹ ਵੀ ਆਪਣੇ ਅਕਾਲੀ ਗੱਲ ਦੇ ਕੈਂਪੇਨ ਕਰ ਰਹੇ ਨੇ ਕਿ ਤਾਂ ਫਿਰ ਮੈਨੂੰ ਲੱਗੇ ਵੀ ਮੈਂ ਮੈਂ ਘਰੇ ਬੈਠਾ ਕਿਉਂ ਕਰਾਂ ਮੈਂ ਵੀ ਕਿਸੇ ਤੇ ਨਾਲ ਕਿਉਂ ਨਾ ਜਾਵਾਂ ਅੱਜ ਤੁਸੀਂ ਸਤਪਾਲ ਤੋਂ ਖੈਰਾਬੀ ਸਪੋਰਟ ਤੇ ਆਏ ਹੋ ਸਿੱਧੇ ਤੌਰ ਤੇ ਸਿੱਧੂ ਮੂਸੇਵਾਲਾ ਦੇ ਫੈਨ ਜਿਹੜੇ ਹੈਗੇ ਨੇ ਸਾਰੇ ਹਲਕੇ ਜਿੱਥੇ ਕਾਫੀ ਵੱਡੀ ਜੱਫੀ ਚ ਲਏ ਉਹਨਾਂ ਵਿੱਚੋਂ ਤੇ ਉਹਤੇ ਕੀ ਪੈਗਾਮ ਦੇਣਾ ਚਾਹੁੰਦਾ ਚਾਹੁੰਦੇ ਲੋਕ ਸਨ ਕਿ ਉਹਨਾਂ ਦੇ ਕਿ ਉਹਨਾਂ ਨੂੰ ਮੈਂ ਪੈਗਾਮ ਦੇਣਾ ਚਾਹੇ ਨਾ ਦੇਮ ਉਹਨੂੰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਉਹ ਮੇਰੀ ਸ਼ਕਲ ਤੋਂ ਮੇਰੀ ਤਰਕੇ ਵੇਖ ਲੈਂਦੇ ਬਾਪੂ ਕਿਸੇ ਮੁਸੀਬਤ ਦੇ ਵਿੱਚ ਹੈ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਮੈਂ ਕੀ ਚਾਹਣਾ ਉਹਨੂੰ ਸਭ ਪਤਾ ਹੈ ਘਰ ਤੱਕ ਭਰੇ ਹੋਏ ਹਾਂ ਅਸੀਂ ਸਾਰੇ ਪਰੰਤੂ ਸਬਰ ਹੈ ਸਾਡੀ ਕੋਈ ਪੇਸ਼ੀ ਨਹੀਂ ਜਾ ਰਹੀ ਜਿਸ ਜਿੰਨਾ ਧੱਕਾ ਸਾਡੇ ਨੇ ਇਹ ਗੌਰਮੈਂਟ ਨੇ ਕੀਤਾ ਸਾਡੀ ਜਾਇਜ਼ ਗੱਲ ਵੀ ਨਹੀਂ ਸੁਣੀ ਗਈ ਹੁਣ ਤੁਸੀਂ ਦੱਸੋ ਸਵਾ ਸਾਲ ਹੋ ਗਿਆ ਲਾਉਂਸ ਦੀ ਵੀਡੀਓ ਨੂੰ ਕੀ ਹੈ ਇਨਾਂ ਦੀ ਸਰਕਾਰ ਹੈ ਬੰਦਾ ਤਾਂ ਕੈਨੇਡਾ ਵੀ ਚਲਾ ਗਿਆ ਜਿਹਨੇ ਵੀਡੀਓ ਬਣਾਈ ਹੈ ਮੈਂ ਕੋਈ ਇਨਸਪੈਕਟਰ ਦਾ ਨਾਮ ਤੱਕ ਦੱਸ ਸਕਦਾ ਮੈਨੂੰ ਕੁ ਸਿਹਤਾਰਨ ਵਿਅਕਤੀ ਨੂੰ ਸਾਰਾ ਕੁਝ ਪਤਾ ਹੈ ਸਰਕਾਰ ਦੀ ਸਿੱਖ ਨੂੰ ਪਤਾ ਨਹੀਂ ਲੱਗਦਾ ਬਠਿੰਡਾ ਜੇਲ੍ਹ ਦੇ ਵਿੱਚ ਸੁਖਦੇਵ ਸਿੰਘ ਰਾਜਪੂਤ ਨੂੰ ਮਾਰਨ ਦੀ ਯੋਜਨਾ ਬਣਾਈ ਜਾ ਰਹੀ ਹੈ ਉਹ ਤਾਂ ਪੰਜਾਬ ਪੁਲਿਸ ਨੂੰ 1 ਮਿੰਟ ਚ ਪਤਾ ਲੱਗ ਗਿਆ ਵੀ ਯੋਜਨਾ ਕਿਹੜੀ ਜਾ ਰਹੀ ਹੈ ਗੈਂਗਸਟਰ ਆਹ ਗੱਲ ਕਰਦੇ ਆ ਮੇਰੇ ਕੋਲ ਵੀ ਯੋਜਨਾ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ ਡੇਢ ਘੰਟਾ ਮੇਰੇ ਪੁੱਤ ਦਾ ਮਾਰਡਰ ਹੋਣ ਤੋਂ ਡੇਢ ਘੰਟਾ ਸਵਾ 5 ਵਜੇ ਘਟਨਾ ਹੁੰਦੀ ਹੈ 7:30 ਵਜੇ ਤੱਕ ਪੁਲਿਸ ਨਾਕਾ ਨਹੀਂ ਲੱਗਿਆ ਮਾਨਸਾ ਜ਼ਿਲ੍ਹੇ ਦੇ ਵਿੱਚ ਡੇਢ ਘੰਟਾ ਖਿਆਲੇ ਦੇ ਵਾਟਰ ਬਾਕਸ ਦੇ ਉੱਤੇ ਗੱਡੀ ਰੋਕ ਕੇ ਬੈਠੇ ਰਹਿੰਦੇ ਆ ਰਾਮ ਨੇ ਕਿਉਂਕਿ ਸ਼ੁਕਰੀ ਬੰਨੇ ਟੱਕਰਾਂ ਮਾਰੀਆਂ ਸੀ ਦੋਨੇ ਕਾਰਾਂ ਨੂੰ ਉਹਨੀਆਂ ਤਾਕੀਆਂ ਮੰਦ ਨਹੀਂ ਹੁੰਦੀਆਂ ਸੀ ਜਿਹੜੀਆਂ ਜਿਹੜੀ ਕਾਰ ਸੀ ਉਹਦੀਆਂ ਹੁੰਦੀ ਸੀ ਨਾ ਬਲੇਰੋ ਦੀਆਂ ਹੁੰਦੀਆਂ ਸੀ ਫਿਰ ਉਹਨਾਂ ਨੇ ਉਹ ਗੱਡੀ ਉੱਤੇ ਰੋਕੀ ਹੋਰ ਇਕਾਲ ਤੋਂ ਕੋਈ ਉਹਨਾਂ ਟਾਈਮ ਐ ਮੇਰਾ ਇੱਕ ਨਿਕਰਨੇ ਖਿਆਲੇ ਦੇ ਪੰਚਾਇਤ ਸ਼ਕਤੀ ਨੇ ਉਹ ਆਏ ਉਹਨਾਂ ਕੋਲੇ ਮੋਟਰਸਾਈਕਲ ਲੈ ਕੇ ਯਾਰ ਬੰਦੇ ਜਿਹੜੇ ਉਹਦੇ ਦੋਸ਼ੀ ਲੋਟੇ ਫਲਾਨੀ ਜਗ੍ਹਾ ਤੇ ਬੈਠੇ ਫੜ ਲੋ ਖਿਆਲਾ ਚੌਂਕ ਦੇ ਵਿੱਚ ਜਿਹੜਾ ਉੱਥੇ ਪੁਲਿਸ ਵੈਂਦੀ ਹੈ ਉਹਨਾਂ ਨੂੰ ਜਦ ਦੱਸ ਕੇ ਆਏ ਪਰੰਤੂ ਉਹ ਕਲੀ ਜੀ ਕੋਸ ਹੋਰ ਆ ਗਿਆ ਜਿੰਦੂ ਫੇਰ ਫੜਾ ਨਹੀਂ ਉਹ ਵੀ ਬੰਦਾ ਗਿਆ ਨਹੀਂ ਸਹੋ ਸਾ ਤੂੰ ਜਿੱਤ ਨਹੀਂ ਤਾਂ ਇਹ ਮਰੀ ਬੋਰਡ ਆਲੀ ਨਹੀਂ ਅਮ ਜਾਉਗੀ ਤੇ ਆਲੀਆਂ ਦੇ ਵਿੱਚ ਗੱਲ ਬੰਨੂ ਚ ਆਵਾਜ਼ ਨਹੀਂ ਪਾਟੇ ਦਾ ਮਤਲਬ ਖੋ ਜੀ ਮੇਰੇ ਕੋਲ ਆਮ ਆदमी ਦਾ ਮੇਰਾ ਕੋਈ ਬੱਟ ਦਾ ਰੋਲਾ ਨਹੀਂ ਕਿਸੇ ਗੱਲ ਦਾ ਜੇ ਉਹ ਕਿਸੇ ਗੱਲ ਦਾ ਸਾਡੇ ਨਾਲ ਮਿਲ ਕੇ ਆ ਮੇਰੀ ਜਸਟਿਸ ਦੀ ਗੱਲ ਹੀ ਠੰਗਣਾ ਕਰਦੇ ਮੇਰੀ ਕੇਸ ਹੀ ਸਹੀ ਠੰਗਣਾ ਚਲਵਾ ਦੇ ਫਾਸਟ ਟਰੈਕ ਕੋਰਟ ਤੇ ਚਲਾ ਦੇ ਮੇਰਾ ਕੀ ਕਰਾਏ ਆ ਆਮ ਪਾਰਟੀ ਦੀ ਮੈਂ ਤਾਂ ਕਪੀੜ ਦੇ ਬੱਕ ਤੇ ਮੈਨੂੰ ਤਾਂ ਰੋਲਿਆ ਜਾ ਰਿਹਾ ਜਦੋਂ ਗੱਲ ਨਹੀਂ ਸੁਣਦੇ ਤਾਂ ਹਰ ਕਿਸੇ ਮੈਂ ਤਾਂ ਕੰਮ ਕਰਨੀ ਹੈ ਆਪਣੀ ਅੱਜ ਵੀ ਥੇਰਾ ਸਾਹ ਅੱਜ ਤੁਸੀਂ ਇਹਨਾਂ ਦੇ ਹੱਥ ਤੇ ਆਏ ਹੋ ਤੇ ਬਖਸ਼ ਬਖਸ਼ ਪਾਰਟੀ ਅਮੀ ਅੱਜ ਜੀ ਦੂਸਰਾਂ ਨਾਲ ਨਾ ਲੈ ਕੇ ਪਤਾਰ ਕਰ ਰਹੇ ਨੇ ਸਾਫੀ ਮੁਦਲ ਲੈ ਕੇ ਆਪਾਂ ਦੱਸੀ ਤਾਂ ਬੱਚ ਕਾਪੀਰਾਈਟ ਕਹਿਣ ਇਸ ਚੀਜ਼ ਨੂੰ ਜਿਵੇਂ ਕਰਾਂਗੇ ਦੇਖੋ ਜੀ ਮੈਂ ਸ਼ੁਰੂ ਤੋਂ 75 ਤੋਂ ਮੈਨੂੰ ਸੁਰਤਾ ਹੈ ਵੋਟਾਂ ਲੱਗੀਆਂ ਸੀ ਬਚਪਨ ਵਿੱਚ ਮੈਂ ਜਦੋਂ ਮਿਸਪਾਰਟੀ ਮੇਰੇ ਘਰੇ ਨੇ ਇਲੈਕਸ਼ਨ ਲਈ ਕਾਂਗਰਸ ਪਾਰਟੀ ਨਾਲ ਲੜੀ ਤਾਂ ਮੈਂ ਕੋਈ ਲਕੂਣਾ ਨਹੀਂ ਚਾਹੁੰਦਾ ਕੋਈ ਮੈਂ ਡਬਲ ਮਾਈਂਡ ਨਹੀਂ ਐ ਕੋਈ ਮੈਂ ਭਲੇਖੇ ਜੀ ਨਹੀਂ ਕਿਸੂੰ ਰੱਖਣਾ ਚਾਹੁੰਦਾ ਮੈਂ ਸ਼ੁਰੂ ਤੋਂ ਇਹ ਗੱਲ ਕਹਿਣਾ ਮੈਂ ਇੱਕ ਕਾਂਗਰਸੀ ਐ ਪਰ ਕਾਂਗਰਸ ਦੇ ਮਤਲਬ ਜਿਹੜੇ ਜਿਹੜੇ ਬੰਦੇ ਨੇ ਜੋ ਜਿਹੜੇ ਬੰਦੇ ਨੇ ਤੁਸੀਂ ਸਿਕਿਉਰਟੀ ਲਈ ਕਰਨ ਦਾ ਮੌਕਾ ਜਿਹੜਾ